ਦੋਸਤੋ, Pooja Sangha ਨੂੰ ਦਿੱਤੀ ਲਾਸਟ ਵਾਰਨਿੰਗ। ਆਪਣੇ ਵਿਆਹ ਨੂੰ ਲੈ ਕੇ ਬਹੁਤ ਚਰਚਾ ਚੱਲ ਰਹੀ ਸੀ, ਇੱਕ ਦੂਜੇ ਨਾਲ ਵੀਡੀਓ ਪਾਉਂਦੇ ਸੀਗੇ। Pooja Sangha ਤੇ ਉਹਦਾ ਘਰ ਵਾਲਾ ਇੱਕ ਦੂਜੇ ਨਾਲ ਜੋੜ ਜੋੜ ਕੇ ਲਾ ਲਾ ਕੇ ਵੀਡੀਓ ਪਾ ਰਹੇ ਸੀ। ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਮਾਮਲਾ ਕਿੰਨਾ ਭਖਿਆ ਹੋਇਆ ਸੀਗਾ। England 'ਚੋਂ ਮੁੰਡਿਆਂ ਨੇ ਪੋਸਟ ਪਾਈ ਆ ਕਿ ਚਾਹੇ ਤੂੰ 10 ਵਿਆਹ ਕਰਾ ਲਾ, ਸਾਡਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਬਸ ਉਹਨਾਂ ਨੇ ਇਹ ਕਿਹਾ ਕਿ ਆਪਣੇ ਤਲਾਕ ਨੂੰ ਲੈ ਕੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੀਆਂ, ਗੱਲਾਂ ਕਰਦੀਆਂ, ਇਹੋ ਜਿਹੀਆਂ ਚੀਜ਼ਾਂ ਨਾ ਕਰਿਆ ਕਰ,
ਕਿਉਂਕਿ ਇਹ ਗੱਲਾਂ ਨਾਲ ਸਾਰਿਆਂ ਤੇ ਬੁਰਾ ਪ੍ਰਭਾਵ ਪੈਂਦਾ ਹੈ। ਤੁਹਾਨੂੰ ਪਤਾ ਹੀ ਹੈ, ਕਦੇ Pooja Sangha ਕਿਸੇ ਨਾਲ ਵਿਆਹ ਕਰਾ ਲੈਂਦੀ ਹੈ, ਕਦੇ ਕਿਸੇ ਨਾਲ ਤਲਾਕ ਲੈ ਲੈਂਦੀ ਹੈ। ਤਾਂਹੀਓ ਮੁੰਡਿਆਂ ਨੇ ਫਿਰ ਪੋਸਟ ਪਾ ਕੇ ਕਿਹਾ, ਜੋ ਵੀ ਇਹਨਾਂ ਦੀ ਗੱਲ ਆ, ਜੋ ਵੀ ਬਾਤ ਆ, ਇਹਨਾਂ ਦੀ ਪਿੰਡ 'ਚ ਹੀ ਸੁਲ੍ਹਾ ਕਰਾਓ, ਕਿ ਜਦੋਂ ਇਦਾਂ ਦੀ ਚੀਜ਼ਾਂ ਫਿਰ ਦੂਰ ਦੂਰ ਤੱਕ ਜਾਂਦੀਆਂ ਤਾਂ ਫਿਰ ਲੋਕਾਂ ਦੇ ਵੀ ਬੁਰਾ ਪ੍ਰਭਾਵ ਪੈਂਦਾ। ਲੋਕਾਂ ਦੀ ਵੀ ਧੀਆਂ ਭੈਣਾਂ ਜੋ ਵੀ ਆ ਦੇਖਦੀਆਂ ਨੇ ਵੀਡੀਓ। ਤਾਂ ਜਿਹੜੀ ਇਹ ਨੈੱਟ ਤੇ ਵੀਡੀਓ ਪਾਉਂਦੀ ਆ ਆਪਣੇ ਵਿਆਹ ਤਲਾਕ ਨੂੰ ਲੈ ਕੇ, ਇਹਨੂੰ ਵਾਰਨਿੰਗ ਆ ਕਿ ਬਾਰ-ਬਾਰ ਇਹੋ ਜਿਹੀ ਵੀਡੀਓ ਨਾ ਪਾਵੇ।
ਤਾਂ ਤੁਹਾਨੂੰ ਕੀ ਲੱਗਦਾ, ਜਿਹੜਾ ਮੁੰਡਿਆਂ ਨੇ ਮੁੱਦਾ ਚੱਕਿਆ Pooja Sangha ਸਹੀ ਹੈ?
Pooja Sangha ਤਾਂ ਇਹ ਵੀ ਕਹਿੰਦੀ ਹੈ ਕਿ ਮੇਰੇ ਨਾਲ ਧੋਖਾ ਆ, ਪਰ ਜਦੋਂ ਮੁੰਡੇ ਨਾਲ ਵਿਆਹ ਕਰਾਇਆ ਸੀ ਤਾਂ ਮੁੰਡਾ ਕਹਿੰਦਾ ਸੀਗਾ ਮੈਂ ਤਾਂ ਇਹਦੇ ਨਾਲ ਸੱਚਾ ਪਿਆਰ ਕਰਦਾ।
ਚਾਹੇ Pooja Sangha ਦੇ 10 ਵਿਆਹ ਵੀ ਹੋਏ ਹੋਵੇ, ਮੈਂ ਤਾਂ ਵੀ ਇਹਦੇ ਨਾਲ ਰਹੂੰਗਾ। ਪਰ ਹੁਣ ਪਤਾ ਨਹੀਂ ਕੀ ਹੋ ਗਿਆ, 6 ਮਹੀਨਿਆਂ 'ਚ ਹੀ ਇਹ ਮੁੰਡਾ ਬਦਲ ਗਿਆ। ਤਾਂ ਵੀਡੀਓ ਕਿੱਦਾਂ ਲੱਗੀ, ਚੈਨਲ ਨੂੰ ਕਰ ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਆ ਕਰੋ।